2 ਮਹੀਨੇ ਤੱਕ, 3 ਮਹੀਨਿਆਂ ਤੱਕ ਬੇਟੀ ਦਾ ਵਿਆਹ ਕਰਨਾ ਸੀ, ਪਰ ਫਸਲ ਡੁੱਬ ਗਈ ਹੈ, ਕਿਉਂਕਿ ਬਾਪੂ ਨੇ, ਤਿੰਨ ਬੇਟੀਆਂ ਨੇ ਬਾਪੂ ਦੀਆਂ ਤੇ ਬੇਟਾ ਜਿਹੜਾ ਸਭ ਤੋਂ ਛੋਟਾ ਹੈ, ਅਜੇ ਤਕਰੀਬਨ 8-9 ਸਾਲ ਦਾ ਹੈ। ਇਹ ਨਾਲ ਨਾਲ ਇਹਨਾਂ ਦੀ ਪੈਲੀ ਸੀਗੀ ਤੇ ਇਹ ਸਾਰੀ ਡੁੱਬ ਚੁੱਕੀ ਹੈ। ਸਾਰੇ ਪਾਸੇ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਊਗਾ। ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ।
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ, ਸਾਡਾ ਮਾਤਾ ਪਿਤਾ ਦੇ ਸਿਰ ਤੇ ਹੀ ਆ ਤੇ ਸਾਡਾ ਵਿਆਹ ਧਰਿਆ ਸੀ ਤੇ ਇਸ ਕਰਕੇ ਹੁਣ ਫਸਲ ਵੀ ਸਾਡੀ 3 ਕਿੱਲੇ ਡੁੱਬ ਚੁੱਕੀ ਹਨ ਤੇ ਸਾਡੇ ਜਿਹੜੇ ਸੁਪਨੇ ਉਹ ਵੀ ਸਾਡੇ ਵਿੱਚ ਹੀ ਰਹਿ ਗਏ ਨੇ।
ਹਰ ਮਾਂ-ਬਾਪ ਇਹ ਸੋਚਦਾ ਹੈ ਕਿ ਸਾਡੀ ਬੇਟੀ ਜਿਹੜੀ ਸੌਖੇ ਘਰ ਜਾਵੇ, ਤੇ ਅੱਜ ਹਾਲਾਤ ਐਸੇ ਬਣ ਗਏ ਨੇ ਕਿ ਇਹ ਪਰਿਵਾਰ ਜਿਹੜਾ ਰੋਟੀ ਤੋਂ ਵੀ ਆਤਰ ਹੈ, ਪਰ ਬੇਟੀ ਦਾ ਵਿਆਹ ਧਰਿਆ ਘਰ ਦੇ ਵਿੱਚ। ਆਓ। ਹੁਣ ਮਾਲ ਡੰਗਰ ਜਿਹੜਾ ਵਾ, ਉਹ ਚਾਰਾ ਵੀ ਜਿਹੜਾ ਉਹ ਸਾਰਾ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ। ਇੱਕ ਵਾਰੀ ਤੁਹਾਨੂੰ ਉਹ ਵੀ ਤਸਵੀਰ ਦਿਖਾ ਦਿਆਂ ਕਿ ਚਾਰਾ ਜਿਹੜਾ ਵਾ ਉਹ ਹੀ ਡੁੱਬ ਚੁੱਕਾ ਹੈ।
ਪਰ ਆਪਣੇ ਆਪ ਦੇ ਸਿਰ ਸਿਰ ਹੀ ਕਰਨਾ, ਭਾਵੇਂ ਚੰਗਾ ਕਰ ਲਈਏ, ਭਾਵੇਂ ਮਾੜਾ ਕਰ ਲਈਏ। ਇਹ ਸਾਨੂੰ ਸਹਾਇਤਾ ਦਿੱਤੀ ਜਾਵੇ ਤੇ ਅਸੀਂ ਆਪਦੀ ਲੜਕੀ ਆਪਦੇ ਘਰੇ ਘਲਾਈਏ। ਬੁੱਝੀ ਜਿਹੜੀ ਜਵਾਨ ਆ ਤੇ ਅਸੀਂ ਘਰ ਨਹੀਂ ਰੱਖ ਸਕਦੇ। ਇੰਨੀ ਮਿਹਨਤ ਵੀ ਕਿਰਪਾ ਕਰੋ।
ਦੋਸਤੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਤੁਸੀਂ Live Punjabi TV ਦੇ ਨਾਲ ਜੁੜੇ ਹੋ ਤੇ ਅੱਜ ਮੈਂ ਫੇਰ ਇੱਕ ਵਾਰੀ ਹਾਜ਼ਰ ਹੋਇਆ ਹਰੀਕੇ ਪੱਤਣ ਤੋਂ, ਤੇ ਹਰੀਕੇ ਪੱਤਣ ਤੋਂ ਇੱਕ ਪਰਿਵਾਰ ਤੁਹਾਨੂੰ ਮਿਲਾਉਣ ਜਾ ਰਿਹਾ ਹੈ। ਇਸ ਪਰਿਵਾਰ ਦੀ ਜਿੰਨੀ ਵੀ ਪੈਲੀ ਸੀ, 2-2.5 ਕਿੱਲੇ ਪੈਲੀ, ਉਹ ਸਾਰੀ ਡੁੱਬ ਚੁੱਕੀ ਹੈ ਪਾਣੀ ਦੇ ਵਿੱਚ। ਇੱਕ ਵਾਰੀ ਤਸਵੀਰ ਦਿਖਾ ਦਿਓ ਜਿਹੜੇ ਮੈਂ ਘਰ ਦੇ ਵਿੱਚ ਖਲੋਤਾ ਹਾਂ। ਇਹ ਨਾਲ ਨਾਲ ਇਹਨਾਂ ਦੀ ਪੈਲੀ ਸੀਗੀ ਤੇ ਇਹ ਸਾਰੀ ਡੁੱਬ ਚੁੱਕੀ ਹੈ। ਸਾਰੇ ਪਾਸੇ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਊਗਾ। ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਕਿ ਨਾਲ ਦੁਧਾਰੂ ਪਸ਼ੂਆਂ ਦਾ ਬਾਪੂ ਜੀ ਦਾ ਕਾਰੋਬਾਰ ਸੀ, ਦੁੱਧ ਦੇ ਨਾਲ ਇਹਨਾਂ ਦਾ ਘਰ ਦਾ ਖਰਚਾ ਚੱਲਦਾ ਸੀ ਤੇ ਪੈਲੀ ਦੇ ਨਾਲ ਵੱਡੇ ਖਰਚੇ ਚੱਲਦੇ ਸੀ। ਹੁਣ ਮੁਸ਼ਕਲ ਕੀ ਸੀਗੀ ਕਿ ਘਰ ਦੇ ਵਿੱਚ ਬੇਟੀ ਦਾ ਵਿਆਹ ਰੱਖਿਆ ਸੀ, 2 ਮਹੀਨੇ ਤੱਕ, 3 ਮਹੀਨਿਆਂ ਤੱਕ ਬੇਟੀ ਦਾ ਵਿਆਹ ਕਰਨਾ ਸੀ, ਪਰ ਫਸਲ ਡੁੱਬ ਗਈ ਹੈ, ਕਿਉਂਕਿ ਬਾਪੂ ਨੇ, ਤਿੰਨ ਬੇਟੀਆਂ ਨੇ ਬਾਪੂ ਦੀਆਂ ਤੇ ਬੇਟਾ ਜਿਹੜਾ ਸਭ ਤੋਂ ਛੋਟਾ ਹੈ, ਅਜੇ ਤਕਰੀਬਨ 8-9 ਸਾਲ ਦਾ ਹੈ, ਸਕੂਲ ਜਾਂਦਾ ਹੈ। ਤੇ ਬੇਟੀਆਂ ਜਿਹੜੀਆਂ ਜਵਾਨ ਨੇ, ਬੇਟੀ ਦਾ ਵਿਆਹ ਕਰਨਾ ਸੀ, ਫਸਲ ਸਾਰੀ ਡੁੱਬ ਗਈ ਹੈ, ਮੁਸ਼ਕਲ ਦੇ ਵਿੱਚ ਨੇ ਹਾਲਾਤ ਬਾਪੂ ਦੇ। ਆਓ ਕਰਨੇ ਬਾਪੂ ਜੀ ਦੇ ਨਾਲ ਗੱਲਬਾਤ। ਬਾਬਾ ਜੀ, ਕੀ ਨਾਂ ਤੁਹਾਡਾ?
ਤਰਲੋਕ ਸਿੰਘ, ਪਿੰਡ ਗਦਾਈਕੇ।
ਗਦਾਈਕੇ ਪਿੰਡ ਹੈ?
ਹਾਂਜੀ, ਗਦਾਈਕੇ ਪਿੰਡ ਆ ਤੇ ਠਾੜ ਵਿਆਹ ਆ ਸਾਡੀ।
ਅੱਛਾ, ਅੱਛਾ।
ਹਾਂ।
ਕਿੰਨੀ ਕੁ ਪੈਲੀ ਸੀ ਆਪਣੀ?
ਪੈਲੀ 2-3 ਕਿੱਲੇ ਪੈਲੀ ਆ।
ਅੱਛਾ, ਅੱਛਾ।
ਤੇ ਆਪਦਾ ਘਰ ਦਾ ਖਰਚਾ, ਦੁੱਧ ਪਾਣੀ ਵੀ ਸਾਰੀ ਜਾਂਦੇ ਆ ਤੇ ਕੁਛ ਖਰਚਾ ਜਿਹੜਾ ਫਸਲ ਦਾ ਸੀ, ਉਹ ਅਸੀਂ ਆਸ ਰੱਖੀ ਸੀ ਵੀ ਲੜਕੀ ਦਾ ਵਿਆਹ ਕਰ ਦਾਂਗੇ।
ਕਿੰਨੇ ਚਿਰ ਨੂੰ ਵਿਆਹ ਬੇਟੀ ਦਾ?
ਅੱਸੂ ਦਾ।
ਅੱਸੂ ਦਾ ਵਿਆਹ।
ਹਾਂ, ਅੱਸੂ ਦਾ ਮਿਥਿਆ ਸੀ ਨਾ।
ਅੱਛਾ, ਅੱਛਾ, ਅੱਛਾ।
ਤੇ ਉਹ ਹੁਣ ਸਾਡੀ ਆਸ ਵੀ ਨਹੀਂ ਪੂਰੀ ਹੋਈ, ਦਿਹਣ ਡਈ ਫਸਲ ਤੋਂ ਵੀ ਨਹੀਂ, ਮਰ ਗਿਆ ਤੇ ਕਿੱਥੋਂ ਕਰਾਂਗੇ?
ਕਿੱਥੋਂ ਕਰਾਂਗੇ?
ਹਾਂ।
ਮੁਸ਼ਕਲ ਹਾਲਾਤ।
ਮੁਸ਼ਕਲ ਹਾਲਤ ਆ ਸਾਡੀ। ਸਾਡੀ ਕੋਈ ਨਾ ਕੋਈ ਸਹਾਇਤਾ ਸਾਨੂੰ ਦਿੱਤੀ ਜਾਵੇ ਤੇ ਮਿਹਰਬਾਨੀ।
ਜੀ, ਜੀ। ਅੱਛਾ, ਕੋਈ ਰਿਸ਼ਤੇਦਾਰ ਕੋਈ ਸਾਹਮਣੇ ਆਇਆ, ਕੋਈ ਸਮਾਜ ਸੇਵੀ ਵੀ ਕੋਈ ਗੱਲ ਨਹੀਂ, ਅਸੀਂ ਬਾਂਹ ਫੜਾਂਗੇ ਬੇਟੀ ਦੇ ਵਿਆਹ ਵਾਸਤੇ?
ਆਏ ਤੇ ਹੈਗੇ ਆ ਤੇ ਪਰ ਉੱਤੋਂ ਉੱਤੋਂ ਕਰਦੇ ਆ। ਆਏ ਤੇ ਹੈਗੇ ਸੀ ਤੇ ਉੱਤੋਂ ਉੱਤੋਂ ਆਏ ਆ ਤੇ ਪਰ ਖੁੱਭ ਕੇ ਨਹੀਂ ਕੋਈ ਸਹਾਇਤਾ ਦਿੰਦਾ। ਪਰ ਆਪਣੇ ਆਪ ਦੇ ਸਿਰ ਸਿਰ ਹੀ ਕਰਨਾ, ਭਾਵੇਂ ਚੰਗਾ ਕਰ ਲਈਏ, ਭਾਵੇਂ ਮਾੜਾ ਕਰ ਲਈਏ। ਇਹ ਸਾਨੂੰ ਸਹਾਇਤਾ ਦਿੱਤੀ ਜਾਵੇ ਤੇ ਅਸੀਂ ਆਪਦੀ ਲੜਕੀ ਆਪਦੇ ਘਰੇ ਘਲਾਈਏ। ਬੁਰਜੀ ਜਿਹੜੀ ਜਵਾਨ ਆ ਤੇ ਅਸੀਂ ਘਰ ਨਹੀਂ ਰੱਖ ਸਕਦੇ। ਇੰਨੀ ਮਿਹਨਤ ਵੀ ਕਿਰਪਾ ਕਰੋ।
ਕਿੰਨੇ ਬੱਚੇ ਬਾਪੂ ਜੀ ਤੁਹਾਡੇ?
ਬੱਚਾ 1 ਲੱਖ ਆ, ਸਾਰੀਆਂ ਦੋ।
ਬੇਟਾ ਇੱਕੋ ਆ?
ਹਾਂ, ਬੱਚਾ ਇੱਕੋ, ਉਹ ਵੀ 8-9 ਸਾਲਾਂ ਦਾ।
ਹਾਂ, ਤਿੰਨ ਬੇਟੀਆਂ ਨੇ।
ਤਿੰਨ ਬੇਟੀਆਂ ਤੇ ਪਤਨੀ ਆ ਤੇ ਸਾਨੂੰ ਕਿਰਪਾ ਇਹੋ ਵੀ।
ਕਮਾਉਣ ਵਾਲੇ ਘਰ 'ਚ ਇਕੱਲੇ ਤੁਸੀਂ ਹੋ?
ਕੱਲਾ ਮੈਂ ਹੀ ਆ, ਉਹ ਜਿੱਧਰ ਚਾਹੀ ਹੂੰ। ਉਹ ਥੋੜ੍ਹਾ ਥੋੜ੍ਹਾ ਦੁੱਧ ਦਿੰਦੀਆਂ ਗਾਈਂ ਮਹੀਂ, ਉਹ ਵੀ ਪਾਣੀ ਨਾਲ ਸੁੱਕ ਗਈਆਂ। ਤੇ ਥੋੜ੍ਹਾ ਥੋੜ੍ਹਾ ਦੁੱਧ ਪਾਈ ਜਾਈਦਾ ਤੇ ਚਾਹ ਖਰਚਾ ਤੇ ਪੜ੍ਹਾਈ ਦਾ ਖਰਚਾ, ਇਹ ਦੇ ਮਸਾਂ ਹੀ ਪੂਰਾ ਹੁੰਦਾ ਸਾਡੇ ਤੋਂ।
ਜੀ, ਜੀ, ਜੀ। ਅੱਛਾ, ਇੱਥੇ ਤੁਹਾਡੇ ਆਉਂਦੇ ਨੇ, ਕਾਫੀ ਸੁਹਿਰਦ ਨੇ ਲਾਲਜੀਤ ਸਿੰਘ ਭੁੱਲਰ ਜੀ, ਸਾਡੇ ਜਿਹੜੇ ਕੈਬਨਿਟ ਮੰਤਰੀ ਨੇ।
ਹਾਂਜੀ।
ਉਹਨਾਂ ਕੋਲੇ ਜ਼ਿਕਰ ਕੀਤਾ ਤੁਸੀਂ ਵੀ ਘਰ 'ਚ ਬੇਟੀ ਦਾ ਵਿਆਹ ਧਰਿਆ?
ਨਹੀਂ, ਅਜੇ ਨਹੀਂ ਕੀਤਾ।
ਅਜੇ ਨਹੀਂ ਕੀਤਾ।
ਅਜੇ ਨਹੀਂ ਕੀਤਾ।
ਹੁਣ ਸਾਡੇ ਮਾਧਿਅਮ ਰਾਹੀਂ ਤੁਸੀਂ ਦੱਸ ਸਕਦੇ ਹੋ ਉਹਨਾਂ ਨੂੰ ਵੀ ਤੁਹਾਡੀ ਮਦਦ ਕਰਨਗੇ ਉਹ।
ਅੱਛਾ, ਕਰ ਦਾਂਗੇ ਜੀ।
ਹਾਂ, ਨਹੀਂ, ਹੁਣ ਤੁਸੀਂ ਸਾਡੇ ਰਾਹੀਂ ਬੋਲ ਸਕਦੇ ਹੋ, ਉਹਨਾਂ ਨੂੰ ਕਹਿ ਸਕਦੇ ਹੋ, ਮੰਤਰੀ ਸਾਹਿਬ ਕਿਰਪਾ ਕਰੋ।
ਆਖ ਦਾਂਗੇ ਜੀ।
ਜੀ, ਜੀ।
ਹਾਂ, ਮੰਤਰੀ ਸਾਹਿਬ ਨੂੰ ਆਖ ਦਾਂਗੇ ਵੀ ਸਾਡੇ ਤੇ ਕਿਰਪਾ ਕਰੋ।
ਹਾਂ।
ਅਸੀਂ ਲੜਕੀ ਦਾ ਵਿਆਹ ਧਰਿਆ ਤੇ ਸਾਡੇ ਤੇ ਕਿਰਪਾ ਕਰੋ ਥੋੜ੍ਹੀ ਘਣੀ।
ਜੀ, ਜੀ।
ਹੈਂ।
ਜੀ।
ਹਾਂ।
ਹਾਂਜੀ ਮਾਤਾ ਜੀ, ਕੋਈ ਕਹਿਣਾ ਚਾਹੋਗੇ?
ਭਾਜੀ ਜੀ, ਅਸੀਂ ਇਹ ਕਹਿਣਾ ਚਾਹੁੰਦੇ ਤੇ 3 ਕਿੱਲੇ ਸਾਡੀ ਪੈਲੀ ਆ। ਤੇ ਅਸੀਂ ਲੜਕੀ ਦਾ ਵਿਆਹ ਧਰਿਆ ਵਾ ਤੇ ਦੂਜਾ ਵੀ ਸਾਡੀ ਕੋਈ ਸਹਾਇਤਾ ਕਰੋ ਵੀ, ਅਸੀਂ ਡੁੱਬ ਚੁੱਕੇ ਆ ਵੀ। ਤੇ 2 ਮਹੀਨੇ ਹੋ ਗਏ ਆ ਪਾਣੀ ਆਉਂਦੇ ਨੂੰ, ਕਿਤੇ ਥੋੜਾ ਕਿਤੇ ਜ਼ਿਆਦਾ, ਕਈ ਵਾਰੀ ਘਰ 'ਚ ਵੀ ਵੜ ਜਾਂਦਾ ਵਾ। ਤੇ ਬਹੁਤੇ ਅਸੀਂ ਪਾਣੀ ਦੇ ਮਾਰੇ ਹੋਏ ਆ ਤੇ ਦੁੱਧ ਸਿਰੋਂ ਸਾਡਾ ਖਰਚਾ ਚੱਲਦਾ ਵਾ ਤੇ ਪੜ੍ਹਾਈ ਦਾ ਵੀ ਸਾਡਾ ਦੁੱਧ ਸਿਰੋਂ ਚੱਲਦਾ ਵਾ।
ਹੁਣ ਤੇ ਚਾਰਾ ਵੀ ਡੁੱਬ ਚੁੱਕਾ ਨਾ?
ਹਾਂਜੀ, ਚਾਰਾ ਵੀ ਡੁੱਬ ਚੁੱਕਾ ਵਾ। ਤੇ ਭੈਣ ਭਰਾ ਵੀ ਨਹੀਂ ਆ, ਥੋੜੀ ਸਹਾਇਤਾ ਕਰਦੇ ਆ, ਮੂੰਹੋਂ ਆਖ ਜਾਂਦੇ ਆ ਤੇ ਮੁੜ ਕੇ ਆਉਂਦਾ ਕੋਈ ਨਹੀਂ ਆ। ਤੇ ਵਿਆਹ ਅਸੀਂ ਧਰਿਆ ਹੋਇਆ ਵਾ ਤੇ ਆੜ੍ਹਤੀਆ ਵੀ ਨਹੀਂ ਆ ਬਾਂਹ ਫੜਦਾ ਸਾਡੀ।
ਆੜ੍ਹਤੀਏ ਕੋਲ ਗਏ ਸੀ ਤੁਸੀਂ?
ਹਾਂਜੀ, ਗਏ ਹਾਂ।
ਉਹਨੇ ਕੀ ਕਿਹਾ?
ਉਹਨੇ ਕਿਹਾ ਵੀ ਤੁਹਾਡੀ ਫਸਲ ਡੁੱਬ ਚੁੱਕੀ ਆ ਤੇ ਹੁਣ ਅਸੀਂ ਕਿੱਦਾਂ ਤੁਹਾਨੂੰ ਦਈਏ ਵੀ, ਫਸਲ ਨਹੀਂ ਦੇਣਾ ਸੀ ਤੁਹਾਨੂੰ।
ਤੁਸੀਂ ਇੱਕ ਦਾਨੀ ਸੱਜਣਾ ਨੂੰ ਬੇਨਤੀ ਕਰ ਸਕਦੇ ਹੋ ਸਾਡੇ ਮਾਧਿਅਮ ਰਾਹੀਂ ਵੀ ਭਈ ਤੁਹਾਡੀ ਮਦਦ ਕਰਨ।
ਵੀ ਵੀਰ ਭਰਾ ਸਾਡੀ ਮਦਦ ਕਰਨ ਜਿਹੜੇ ਵੀ ਤਗੜੇ ਆ ਮਾਤੜਾਂ ਦੀ, ਮਾਤੜ ਡੁੱਬ ਚੁੱਕੇ ਆ ਪਾਣੀ ਦੇ ਵਿੱਚ ਤੇ ਤੁਸੀਂ ਸਾਡੀ ਮਹਾਰਾਜ ਜੀ ਸਹਾਇਤਾ ਕਰੋ ਵੀ।
ਬੇਟੀ ਦੇ ਵਿਆਹ ਵਾਸਤੇ।
ਬੇਟੀ ਦੇ ਵਿਆਹ ਵਾਸਤੇ ਸਹਾਇਤਾ ਕਰੋ ਤੁਸੀਂ।
ਜੀ ਜੀ, ਤੋ ਆਪਾਂ ਨਾ ਬੇਟੀ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ। ਭੈਣ ਜੀ ਦਾ ਵਿਆਹ ਆ 2 ਮਹੀਨਿਆਂ ਨੂੰ, ਪਰ ਘਰ ਦੀ ਫਸਲ ਸਾਰੀ ਡੁੱਬ ਗਈ। ਭੈਣਾ, ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ, ਸਾਡਾ ਮਾਤਾ ਪਿਤਾ ਦੇ ਸਿਰ 'ਤੇ ਹੀ ਆ ਤੇ ਸਾਡਾ ਵਿਆਹ ਧਰਿਆ ਸੀ ਤੇ ਇਸ ਕਰਕੇ ਹੁਣ ਫਸਲ ਵੀ ਸਾਡੀ 3 ਕਿੱਲੇ ਡੁੱਬ ਚੁੱਕੀ ਹਨ ਤੇ ਸਾਡੇ ਜਿਹੜੇ ਸੁਪਨੇ ਆ, ਉਹ ਵੀ ਸਾਡੇ ਵਿੱਚੋਂ ਹੀ ਰਹਿ ਗਏ ਨੇ। ਹਾਂਜੀ।
ਤੇ ਤੁਸੀਂ ਪੜ੍ਹਾਈ ਕੀਤੀ ਆ?
ਹਾਂਜੀ, ਅਸੀਂ ਕੀਤੀਆਂ ਨੇ, 10 ਕੀਤੀਆਂ ਨੇ।
10 ਜਮਾਤਾਂ ਕੀਤੀਆਂ?
ਹਾਂਜੀ।
ਤੇ ਹੁਣ ਫਿਰ ਘਰ ਦਾ ਕੰਮ ਹੀ ਕਰਦੇ ਹੋ ਸਾਰੇ?
ਹਾਂਜੀ।
ਇੱਕ ਦਾਨੀ ਵੀਰਾਂ ਨੂੰ ਕੁਝ ਕਹਿਣਾ ਚਾਹੋਗੇ ਜਿਹੜੇ ਤੁਹਾਡੀ ਮਦਦ ਕਰਨਗੇ?
ਅਸੀਂ ਲਾਲਜੀਤ ਭੁੱਲਰ ਜੀ ਨੂੰ ਕਹਿ ਸਕਦੇ ਹਾਂ ਵੀ ਸਾਡੀ ਮਦਦ ਕਰੋ ਵੀ ਅਸੀਂ ਗਰੀਬ ਹੈਗੇ ਹਾਂ ਤੇ ਇਹੋ ਹੀ ਕੁਛ ਕਹਿਣਾ ਚਾਹੁੰਦੇ।
ਇੱਕ ਮੋਬਾਈਲ ਨੰਬਰ ਆਪਣਾ ਜ਼ਰੂਰ ਬੋਲ ਦਿਓ।
ਸਾਡਾ ਗੁਰਦਾ ਹੀ ਆ, ਸਾਡਾ ਤਾਂ ਨਹੀਂ ਹੈਗਾ।
ਆ ਜਿਹੜਾ ਵੀ ਹੈਗਾ ਬੋਲ ਦਿਓ।
ਇਹ 8196097026।
ਦੁਬਾਰਾ ਬੋਲ ਦਿਓ।
8196097026।
ਜੀ, ਤੋ ਘਰ ਦੇ ਹਾਲਾਤ ਵੀ ਕਰੇ ਤੁਹਾਨੂੰ ਦਿਖਾ ਦਾਂ। ਇਹ ਬੇਟਾ ਹੈ ਬਾਪੂ ਜੀ ਦਾ, ਦੇਖ ਲਓ ਤੁਸੀਂ, ਛੋਟਾ ਜਿਹਾ ਬੇਟਾ ਹੈ ਤੇ ਇਹ ਘਰ ਦੇ ਹਾਲਾਤ ਨੇ ਤੇ ਇਹ ਮਾਲ ਡੰਗਰ ਦੇ ਨਾਲ ਹੀ ਇਹਨਾਂ ਦਾ ਕਾਰੋਬਾਰ ਚੱਲਦਾ ਸੀ। ਹੁਣ ਮਾਲ ਡੰਗਰ ਜਿਹੜਾ ਵਾ, ਉਹ ਚਾਰਾ ਵੀ ਜਿਹੜਾ ਉਹ ਸਾਰਾ ਪਾਣੀ ਦੇ ਵਿੱਚ ਡੁੱਬ ਚੁੱਕਾ। ਇੱਕ ਵਾਰੀ ਤੁਹਾਨੂੰ ਉਹ ਵੀ ਤਸਵੀਰ ਦਿਖਾ ਦਿਆਂ ਕਿ ਚਾਰਾ ਜਿਹੜਾ ਵਾ ਉਹ ਹੀ ਡੁੱਬ ਚੁੱਕਾ ਹੈ ਤੇ ਹੁਣ ਪਸ਼ੂਆਂ ਨੂੰ ਵੀ ਖੁਰਾਕ ਮਿਲੂਗੀ ਤਾਂ ਹੀ ਦੁੱਧ ਦੇਣਗੇ ਨਾ। ਆਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਚਾਰਾ ਜਿਹੜਾ ਵਾ ਇਹ ਵੀ ਪਾਣੀ ਦੇ ਵਿੱਚ ਦੂਰ ਤੱਕ, ਜਿੱਥੋਂ ਤੱਕ ਵੀ ਕੈਮਰੇ ਦੀ ਨਿਗਾਹ ਜਾਂਦੀ ਹੈ, ਚਾਰੇ ਪਾਸੇ ਪਾਣੀ ਦੇ ਨਾਲ ਇਹ ਪਰਿਵਾਰ ਜਿਹੜਾ ਘਿਰਿਆ ਹੋਇਆ ਤੇ ਇੱਧਰਲੇ ਪਾਸੇ ਸਿਰਫ ਆਹ ਤੂੜੀ ਬਚੀ ਹੈ। ਇੱਧਰ ਦਿਖਾ ਦਿਓ ਇੱਕ ਵਾਰੀ, ਆਹ ਸਿਰਫ ਤੂੜੀ ਬਚੀ ਇਹਨਾਂ ਕੋਲ ਤੇ ਤੂੜੀ ਦੇ ਨਾਲ ਪਸ਼ੂ ਕਿੰਨਾ ਕੁ ਦੁੱਧ ਦੇਣਗੇ? ਤੇ ਆਹ ਸਾਰੇ ਦੁਧਾਰੂ ਪਸ਼ੂ ਨੇ ਇਹਨਾਂ ਦੇ, ਇਸੇ ਦੇ ਨਾਲ ਇਹਨਾਂ ਨੇ ਹੁਣ ਬੇਟੀ ਦਾ ਵਿਆਹ ਕਰਨਾ ਹੈ। ਅਸੀਂ ਵੀ ਆਪਣੇ ਮਾਧਿਅਮ ਰਾਹੀਂ ਦਾਨੀ ਵੀਰਾਂ ਨੂੰ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਰਾਂਗੇ, ਯਾਰ, ਘਰ ਦੇ ਵਿੱਚ ਬੇਟੀ ਦਾ ਵਿਆਹ ਧਰਿਆ ਹੋਵੇ ਤੇ ਕਹਿੰਦੇ ਵੀ ਮਾਤਾ ਪਿਤਾ ਨੂੰ ਨੀਂਦ ਨਹੀਂ ਆਉਂਦੀ। ਹਰ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹ ਬੇਟੀ ਦੇ ਸੁਪਨੇ ਪੂਰੇ ਕਰਕੇ ਤੋਰੇ। ਹਰ ਮਾਂ-ਬਾਪ ਇਹ ਸੋਚਦਾ ਹੈ ਕਿ ਸਾਡੀ ਬੇਟੀ ਜਿਹੜੀ ਸੌਖੇ ਘਰ ਜਾਵੇ, ਤੇ ਅੱਜ ਹਾਲਾਤ ਐਸੇ ਬਣ ਗਏ ਨੇ ਕਿ ਇਹ ਪਰਿਵਾਰ ਜਿਹੜਾ ਰੋਟੀ ਤੋਂ ਵੀ ਆਤਰ ਹੈ, ਪਰ ਬੇਟੀ ਦਾ ਵਿਆਹ ਧਰਿਆ ਘਰ ਦੇ ਵਿੱਚ। ਆਓ, ਹਰ ਮਾਂ-ਬਾਪ ਇਹ ਸੋਚਦਾ ਹੈ ਕਿ ਸਾਡੀ ਬੇਟੀ ਜਿਹੜੀ ਸੌਖੇ ਘਰ ਜਾਵੇ, ਤੇ ਅੱਜ ਹਾਲਾਤ ਐਸੇ ਬਣ ਗਏ ਨੇ ਕਿ ਇਹ ਪਰਿਵਾਰ ਜਿਹੜਾ ਰੋਟੀ ਤੋਂ ਵੀ ਆਤਰ ਹੈ, ਪਰ ਬੇਟੀ ਦਾ ਵਿਆਹ ਧਰਿਆ ਘਰ ਦੇ ਵਿੱਚ। ਆਓ ਸਾਰੇ ਜੀ, ਕਾਫੀ ਸੁਹਿਰਦ ਨੇ, ਜਿਸ ਦਿਨ ਤੋਂ ਪਾਣੀ ਆਇਆ ਆਪ ਖੁਦ ਆ ਕੇ ਬੰਨ੍ਹ ਤੇ ਸੇਵਾ ਕਰਦੇ ਰਹੇ ਨੇ, ਆਪ ਕੱਢ ਕੱਢ ਕੇ ਲਿਆਏ ਨੇ। ਅਸੀਂ ਉਹਨਾਂ ਨੂੰ ਵੀ ਆਪਣੇ ਮਾਧਿਅਮ ਰਾਹੀਂ ਬੇਨਤੀ ਕਰਾਂਗੇ ਕਿ ਜਿੱਥੇ ਲੋੜ ਹੈ ਉਹਨਾਂ ਪਰਿਵਾਰਾਂ ਦੀ ਜ਼ਰੂਰ ਬਾਂਹ ਫੜੀ ਜਾਵੇ। ਇਸ ਪਰਿਵਾਰ ਨੂੰ ਅੱਜ ਤੁਹਾਡੀ ਲੋੜ ਹੈ, ਬੇਟੀ ਦੀ ਸ਼ਾਦੀ ਹੈ, ਤੇ ਮੈਂ ਸਮਾਜ ਸੇਵੀ ਵੀਰਾਂ ਨੂੰ, ਸਰਕਾਰ ਨੂੰ ਬੇਨਤੀ ਕਰਾਂਗਾ ਕਿ ਇਸ ਬੇਟੀ ਦੇ ਵਿਆਹ ਤੇ ਇੱਕ ਇਹੋ ਜਿਹਾ ਕੋਈ ਯੋਜਨਾ ਬਣ ਜਾਵੇ ਕਿ ਬੇਟੀ ਨੂੰ ਵੀ ਆਪਣਾ ਵਿਆਹ ਜਿਹੜਾ ਉਹ ਯਾਦ ਰਵੇ ਤੇ ਇਹ ਬਜ਼ੁਰਗ ਨੂੰ ਵੀ ਯਾਦ ਰਵੇ ਕਿ ਯਾਰ, ਪੰਜਾਬੀਆਂ ਨੇ ਮੇਰੀ ਬਾਂਹ ਫੜੀ ਸੀ ਬੇਟੀ ਦੇ ਵਿਆਹ ਤੇ। ਤੁਸੀਂ ਪੰਜਾਬੀਓ ਹਮੇਸ਼ਾ ਖੁਸ਼ ਕਰ ਦਿੰਦੇ ਹੋ ਜਦੋਂ ਮਦਦ ਕਰਦੇ ਹੋ, ਦੂਰ ਤੱਕ ਤੁਸੀਂ ਜਾਂਦੇ ਹੋ, ਬਾਹਰਲੇ ਮੁਲਕਾਂ ਤੱਕ ਮਦਦ ਪਹੁੰਚਾ ਕੇ ਆਉਂਦੇ ਹੋ, ਜਿੱਥੇ ਜਿੱਥੇ ਵੀ ਕੋਈ ਆਫਤ ਆਉਂਦੀ ਹੈ। ਇਹ ਤਾਂ ਸਾਡੇ ਆਪਣੇ ਨੇ। ਜਦੋਂ ਇੱਕ ਸਿੱਖ ਦੂਜੇ ਸਿੱਖ ਦੀ ਬਾਂਹ ਫੜਦਾ ਹੈ ਤੇ ਸੱਚ ਜਾਣਿਓ ਗੁਰੂ ਦੀ ਖੁਸ਼ੀ ਜ਼ਰੂਰ ਮਿਲਦੀ ਹੈ। ਸੋ ਇਸ ਪਰਿਵਾਰ ਦੀ ਬਾਂਹ ਫੜਨ ਦੀ ਜ਼ਰੂਰਤ ਹੈ। ਆਓ, ਜਿਹੜੇ ਇਹ ਪਾਣੀ ਦੀ ਮਾਰ ਦੇ ਨਾਲ ਪਛੜ ਗਏ ਨੇ, ਸਾਡੇ ਕੋਲੋਂ ਸਮੇਂ ਨਾਲੋਂ ਪਛੜ ਗਏ ਨੇ, ਆਓ ਇਹਨਾਂ ਦੀ ਬਾਂਹ ਫੜੀਏ ਤੇ ਇਹਨਾਂ ਨੂੰ ਦੁਬਾਰਾ ਸਮੇਂ ਦਾ ਹਾਣੀ ਬਣਾਈਏ। ਵੇਖਦੇ ਰਹੋ Live Punjabi TV. ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.